ਇੰਟਰਡਿਸਟ੍ਰਿਕਟ ਗੈਂਗ ਦਾ ਬੰਦਾ ਪਿਆਰ ਦੇ ਨਾਲ ਹੀ ਕਈ ਗਿਰੇਹਾਂ ਖੋਵਾ ਮਿਟਾਉਣ ਕੰਮ ਕਰਦੇ ਸੀ ਮਨਜੋਗ ਡੀਜੀਪੀ ਸਾਹਿਬ ਅਤੇ ਸ਼੍ਰੀ ਗੌਰਵ ਪੂਰਾ ਜੀ ਐਸਐਸਪੀ ਕੂਟਲਾ ਵੱਲੋਂ ਸਮਾਜ ਨੂੰ ਧਿਆਨ ਸਰਵ ਜੋ ਮਹਿਮ ਚਲਾਈ ਜਾ ਰਹੀ ਹੈ ਉਹਦੇ ਤਹਿਤ ਸੀਏ ਕੂਟਲਾ ਅਤੇ ਡੀਐਸਪੀ ਫਲੱਤ ਵੱਲੋਂ ਇੱਕ ਗੈਂਗ ਦਾ ਪਰਦਾਫਾਸ਼ ਕੀਤਾ ਗਿਆ ਹੈ। ਜਰਵੀਜੀ ਕਲਰਕੇ ਨੂੰ ਅਸੀਂ ਅਰੈਸਟ ਕੀਤਾ ਹੈਗਾ ਕਰਨਵੀ ਜਿਹਦਾ ਨਾਮ ਹੈਗਾ ਛੋਲਾ ਸਾਹਬ ਤੋਂ ਮਕਰ ਤਰਨਤਨ ਡਿਸਟ੍ਰਿਕਟ ਦਾ ਰਜਗਰ ਇਹਨਾਂ ਨੇ ਇੱਕ ਗੈਂਗ ਬਣਾਇਆ ਸੀ ਪੰਜ ਮੈਂਬਰੀ ਗੈਂਗ ਸੀ ਇਹ ਉਹਦੇ ਵਿੱਚ ਇਹੋ ਪਿਸਤੌਲ ਦੀ ਨੋਕ ਤੇ ਜਿਹੜਾ ਹਾਈਵੇ ਤੋਂ ਗੱਡੀਆਂ ਖੁੰਦੇ ਸੀਗੇ ਹਾਈਵੇ ਤੋਂ ਸਨੇਚਿੰਗ ਕਰਦੇ ਸੀਗੇ ਇਹਦੇ ਵਿੱਚ ਇਹਨਾਂ ਨੇ ਜੋ ਘੋਣੇ ਦੀ ਮੁੱਢਲੀ ਕੋਸ਼ਿਸ਼ ਅਸੀਂ ਕੀਤੀ ਹੈ ਉਸ ਤੋਂ ਇਨੇ ਪੰਜ ਵਾਰਦਾਤਾਂ ਜਿਹੜੀਆਂ ਹੈਗੀਆਂ ਪਿਸਤੌਲ ਦੀ ਨੋਕ ਤੇ ਇਹਨਾਂ ਪੰਜਾਂ ਬੰਦਿਆਂ ਨੇ ਕੀਤੀਆਂ ਹੈਗੀਆਂ ਇਹਨਾਂ ਨੇ ਪਹਿਲਾਂ ਇੱਕ ਸਵਿਫਟ ਕਾਰ ਜਿਹੜੀ ਸੀ ਜਲੰਧਰ ਤੋਂ ਕੋਈ ਸੀ ਪਿਸਤੌਲ ਦੀ ਨੋਕ ਤੇ ਉਸ ਤੋਂ ਬਾਅਦ ਉਹ ਜਿਹੜੀ ਸਵਿਫਟ ਕਾਰ ਹੈਗੀ ਆ ਉਹਦੇ ਨਾਲ ਹੀ ਇਹਨਾਂ ਨੇ ਵਾਰਦਾਤ ਜਿਹੜੀ I20 ਦੀ ਕੀਤੀ ਹੈਗੀ ਉਹ ਸਾਡੇ ਸੁਵਾਨਪੁਰ ਕੀਤੀ ਸੀ ਉੱਥੇ ਪਰਚਾ ਰਜਿਸਟਰ ਹੋਇਆਗਾ ਜਲੰਧਰ ਕਤਾਰਪੁਰ ਸੀ অল레ਡੀ ਪਰਚਾ ਰਜਿਸਟਰ ਹੈਗਾ ਉਸ ਤੋਂ ਇਲਾਵਾ ਇਹਨਾਂ ਨੇ ਇੱਕ ਮੈਡੀਕਲ ਸਟੋਰ ਹੈਗਾ ਤਰਨਤਾਰਨ ਉਥੋਂ ਆ ਪੈਸੇ ਦੀ ਖੋਕ ਕੀਤੀ ਸੀ ਪਿਸਤੌਲ ਦੀ ਨੁਕਤੇ ਸੋਲਾਵਾ ਇਲਾਣੇ ਚੰਕੌਰ ਸਾਹਿਬ ਤੋਂ ਪਹਿਲੇ ਪਿਸਤੌਲ ਦੀ ਨੁਕਤੇ ਖੋਕ ਕੀਤੀ ਆ ਫਿਰ ਜਗਰਾਉਂ ਤੋਂ ਪਿਸਤੌਲ ਦੀ ਨੁਕਤੇ ਖੋਕ ਕੀਤੀ ਹੈਗੀ ਹੈ ਇਹ ਹੁਣ ਤੱਕ ਇਹ 6 ਵਾਰਾ ਤਾਂ ਨਹੀਂ ਮੁੱਲੀ ਬੁਸਵੀਸ ਤੇ ਸਾਡੇ ਕੋਲ ਖੂਲਿਆ ਹੈਗਾ ਵੀ ਅਸੀਂ ਪਿਸਤੌਲ ਦੀ ਨੁਕਤੇ ਪੰਜਾਂ ਬੰਦਿਆਂ ਨੇ ਜਿਹੜੀ ਖੋਕ ਕੀਤੀਆਂ ਹੈ ਔਰ ਇਹ ਬੰਦਾ ਆਪ ਜਿਹੜਾ ਹੈਗਾ ਇਹ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੈਗਾ ਇਹਦੇ ਖਿਲਾਫ ਪਹਿਲਾਂ ਵੀ 3 ਮੁਕਦਰੇ ਰਜਿਸਟਰ ਹੈਗੇ ਆ ਉਹ 10ਵੇਂ ਮਹੀਨੇ ਇਹ ਜਿਹੜਾ ਕਿ ਜੇਲ੍ਹ ਤੋਂ ਬਾਹਰ ਆਇਆ ਸੀਗਾ ਇਹਦੇ ਖਿਲਾਫ ਕਰਨਾ ਐਂਡੀਪੀਐਸ ਐਕਟ ਔਰ ਜਿਹੜੇ ਸਨੇਚਿੰਗ ਦੇ ਪਰਚੇ ਦਰਜ ਲੱਗੇ ਆ ਉਸ ਤੋਂ ਬਾਅਦ ਇਹਨਾਂ ਨੇ ਇਹਨੇ ਨਵੰਬਰ ਦਸੰਬਰ ਦੇ ਵਿੱਚ ਆ ਕੇ ਆਪਣਾ ਇੱਕ ਗੈਂਗ ਬਣਾਇਆ ਔਰ ਗੈਂਗ ਦੇ ਵਿੱਚ ਪੰਜ ਬੰਦੇ ਆਪਣੇ ਤੋਂ ਇਲਾਵਾ ਚਾਰ ਬੰਦੇ ਹੋਰ ਸ਼ਾਮਿਲ ਕੀਤੇ ਔਰ ਇਹ ਲਗਾਤਾਰ 1-2 ਮਹੀਨੇ ਤੋਂ ਲਗਾਤਾਰ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਆ ਗਿਆ ਇਹ ਸਾਡੀ ਸੀਆਈ ਇੰਸਪੈਕਟਰ ਇਹ ਤਾਂ ḍsp ਕੋਲ ਦੀ ਟੀਮ ਨੇ ਇਹਦੇ ਵਿੱਚ ਬਹੁਤ ਸ਼ਲਾਘਾਜਨਕ ਕੰਮ ਕੀਤਾ ਹੈਗਾ ਕਿ ਇਹ ਜਿਹੜਾ ਗਿਆ ਹੀ ਲੱਗਾ ਹੈ ਉਹ ਵਸਪੀਤਾ ਹੈਗਾ ਇਹਦੇ ਵਿੱਚ ਇੱਕ ਵਿਅਕਤੀ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਇਹਦੇ ਕੋਲੋਂ ਇੱਕ ਸਵਿਫਟ ਕਾਰ ਜਿਹੜੀ ਖੋਹ ਕੀਤੀ ਹੋਈ ਆ ਇੱਕ ਪਿਸਤਲ ਜਿਹੜਾ ਅਸਲ ਹੈਗਾ ਔਰ ਇੱਕ ਘਟਾਉਣਾ ਪਿਸਤਲ ਹੈਗਾ ਇੱਕ ਮੋਬਾਈਲ ਫੋਨ ਜਿਹੜਾ ਸਨੇਚ ਕੀਤਾ ਸੀਗਾ ਉਹ ਅਸੀਂ ਹੁਣ ਤੱਕ बरामद ਕੀਤਾ ਹੈ ਬਾਕੀ ਜਿਹੜੇ ਹੋਰ ਹੈਗੇ ਆ ਲੜਕੇ ਦੇ ਨਾਮ ਹੈ ਉਹਨਾਂ ਤੇ ਅਸੀਂ ਫੋਕਸ ਕੀਤਾ ਹੈ ਵਰਕ ਆਊਟ ਕੀਮਾ ਅਸੀਂ ਬਣਾਈ ਹੋਈਆਂ ਹਨ ਉਹਨਾਂ ਦਾ ਰਿਡ ਜਿਹੜੇ ਆ ਗਏ ਉਹ ਸੀ ਕਰ ਰਹੇ ਸਰੇ ਨਸ਼ੇ ਵਾਲੀ ਸੀ ਹਾਂ ਨਸ਼ਾ ਵੀ ਕਰ ਰਹੇ ਹੈ। ਕਿ ਇਹਨੇ ਜਿਹੜਾ ਗੈਂਗ ਬਣਾਇਆ ਇਹ ਖੁਦ ਕ੍ਰਿਮਨਲ ਬੈਕਗ੍ਰਾਉਂਡ ਦਾ ਬੰਦਾ ਹੈ ਜਿਹੜੇ ਬਾਕੀ ਬੰਦੇ ਆ ਉਹ ਵੀ ਕ੍ਰਿਮਨਲ ਬੈਕਗ੍ਰਾਉਂਡ ਦੇ ਉਹਨਾਂ ਦਾ ਅਸੀਂ ਚੈੱਕ ਕਰਾ ਰਹੇ ਹਾਂ। ਉਹਨਾਂ ਦੇ ਨਾਮ ਸਾਡੇ ਕੋਲ ਆ ਗਏ ਹੈਗੇ। ਰੇਡ ਅਸੀਂ ਕਰ ਰਹੇ ਹਾਂ। ਉਹਨਾਂ ਤੇ ਵੀ ਸਾਡੀ ਸਰਵੇਲੈਂਸ ਹੈਗੀ ਉਹ ਵੀ ਜਦੋਂ ਉਹਨਾਂ ਅਰੈਸਟ ਅਸੀਂ ਕਰਾਂਗੇ ਫਿਰ ਤੁਹਾਡੇ ਨੋਟਿਸ ਕਿਲੇਗਾ ਸਾਰਾ ਨਾਮ ਵੀ ਉਹਨਾਂ ਦਾ ਪਰ ਉਹਨਾਂ ਦੇ ਖਲਾਫ ਜਿਹੜੇ ਇਹ ਇਹਦੇ ਵਿੱਚ ਕੋਈ ਇਹ ਨਹੀਂ ਇਨਵੈਸਟੀਗੇਸ਼ਨ ਚੱਲ ਰਹੀ ਵੀ ਮੁਗਾਕਾ ਡਿਜਾਇਨ ਦੇ ਬੰਦੇ ਹਨ ਕਿੱਦਾਂ ਹੋਈ ਹੈ ਕਿ ਉਹ ਜੇਲ੍ਹ ਦੇ ਵਿੱਚ ਵੀ ਇਕੱਠੇ ਹੋਏ ਆ ਇਹਦੇ ਨਾਲ ਔਰ ਬਾਹਰ ਵੀ ਜਿਹੜੇ ਤੁਨ ਤੁਨ ਪੱਟੀ ਦੇ ਰਹਿਣ ਵਾਲੇ ਹੈਗੇ ਆ ਉੱਥੇ ਇਹਨਾਂ ਦੇ ਆਪਸ ਵਿੱਚ ਗੱਲਾਂ ਹੋਈਆਂ ਲਿਗੋਸ ਦੀਆਂ ਇਹ ਵੀ ਤਾਂ ਕਰਕੇ ਕਿਸੇ ਵੱਡੇ ਗੈਂਗ ਨਾਲ ਇਹਨਾਂ ਦਾ ਕੋਈ ਕਨੈਕਸ਼ਨ ਬੰਨ੍ਹ ਕਰ ਰਹੇ ਹਨ ਇਨਵੈਸਟੀਗੇਟੇਸ਼ਨ ਸਿਵਾ ਮੈਂ ਖਤਮ ਸਾਰੇ ਲੋਟੋ ਕਰਦੇ ਸੀ ਜਾਂ ਮਸ਼ੀਨ ਦਾ ਵੀ ਵਪਾਰ ਕਰਦੇ ਸੀ ਨਸ਼ਾ ਵੀ ਸਪਲਾਈ ਕਰਦੇ ਸੀ ਇਹ ਲੋਕੋ ਹਮ ਤੱਕ ਜਿਹੜੀ ਮੁੱਲੀ ਤਫ਼ਤੀਸ਼ ਆਈ ਹੈਗੀ ਆ ਉਹਦੇ ਵਿੱਚ ਇਹ ਆ ਪਿਸਤੌਲ ਦੀ ਨੌਕ ਤੇ ਹਾਈਵੇ ਤੇ ਵਾਰਦਾਤਾ ਕਰਦੇ ਸੀ ਤੇ ਇਹਨਾਂ ਕੋਲੇ ਖੰਡੌਣਾ ਪਿਸਤੌਲ ਦਾ ਦਾਵਾ ਕਰਦੇ ਸਾਰਾ ਇਹ ਅਸਲ ਪਿਸਤੌਲ ਹੈਗਾ ਸਾਡੇ ਵੀ ਇਹਨਾਂ ਨੇ ਵਾਅਦਾਤ ਕੀਤੀ ਸੀ 15 ਤਰੀਕ ਨੂੰ ਇਹਨਾਂ ਨੇ 20 ਗੱਡੀ ਕੋਈ ਸੀਸਵਾਰਪਤੋਂ ਤੁਹਾਨੂੰ ਯਾਦ ਹੋਵੇਗਾ ਉਹਦੇ ਤਹਿਤ ਹੀ ਅਸੀਂ ਇਹਨਾਂ ਦਾ ਪਿੱਛਾ ਕਰ ਰਹੇ ਸੀਗੇ ਸਾਡੀ ਟੀਮਾਂ ਕਾਫੀ ਦਿਨ ਤੋਂ ਲੱਗੀਆਂ ਹੋਈਆਂ ਸੀਗੀਆਂ ਔਰ ਇਹਨਾਂ ਨੂੰ ਸਫਲਤਾ ਕੱਲ ਮਿਲੀ ਹੈਗੀ ਔਰ ਕੱਲ ਅਸੀਂ ਇਹਨੂੰ ਅਰੈਸਟ ਕੀਤਾ ਹੈ ਰਿਮਾਂਡ ਇਹਨਾਂ ਦਾ ਰਿਮਾਂਡ ਇਹਨਾਂ ਦਾ ਕਿੰਨੇ ਦਿਨ ਦਾ ਮੈਨੂੰ ਦੋ ਦਿੰਦਾ ਹਾਂ ਜੀ 2 ਦਾ ਜਿਹੜੀ I20 ਇਹਨਾਂ ਨੇ ਕੋਈ ਸੀ ਉਸੇ ਤੇ ਸਾਡੇ ਨਾਲ ਗੱਲ ਕਰ ਦਿੱਤੀ ਪਹਿਲਾਂ ਜਿਹੜੀ ਸਿਫਟ ਕੋਈ ਸੀ ਸਿਫਟ ਤੇ ਕਰਦੇ ਸੀ ਉਸ ਤੋਂ ਬਾਅਦ ਸਿਫਟ ਜਿਹੜੀ ਹੈਗੀ ਉਹ ਸਾਡੇ ਨੈਟਕ ਆ ਗਈ ਹੈ ਉਸ ਤੋਂ ਬਾਅਦ ਜਿਹੜੀ I20 ਇਹਨਾਂ ਨੇ ਕੋਈ ਹफ्ते ਕਰ ਲੈ